ਨਾ ਨਾ, ਇਹਨੂੰ ਰਾਮ ਤੁਹਾਡਾ ਛੋਟਾ ਬੰਦਾ ਕਹਿ ਰਿਹਾ, ਤੁਸੀਂ ਕਿਹਾ।
ਉਹ ਮੈਂ ਸੁਣ ਮੇਰੀ ਗੱਲ, ਮੈਂ ਟਰਾਲੀ ਵਾਸਤੇ ਨੂੰ ਵੀ ਕਿਹਾ ਸੀ, ਮੈਂ ਕਿਹਾ ਲੰਗਰ ਆਉਣ ਦੋ, ਮੈਂ ਕਿਹਾ ਚੱਲ ਤੁਸੀਂ ਹਾਂ, ਤੁਸੀਂ ਪਤੀਲਾ ਜਿਹੜੇ ਛੋਟੀ ਗੱਡੀ 'ਚ ਰੱਖਿਆ।
ਲੰਗਰ ਹੁਣ ਮੋਢੇ ਤੇ ਚੱਕ ਕੇ ਲਿਆਉਣਗੇ ਜੀ? ਕਮਾਲ ਕਰੀ ਜਾਂਦੇ ਤੁਸੀਂ। ਉਹ ਤੁਸੀਂ ਕਮਲ ਕੁੱਟੀ ਜਾਂਦੇ ਹੋ, ਟਰਾਲੀ ਆਊਗੀ, ਤੁਸੀਂ ਕੌਣ ਰੋਕਣ ਵਾਲੇ? ਟਰਾਲੀ ਆਊਗੀ।
ਚੱਲ ਫਿਰ ਆ ਆ ਜੂਗੀ ਫਿਰ।
ਕਿਹਨੇ ਕਿਹਾ ਸੀ ਤੁਹਾਨੂੰ, ਇਹ ਦੱਸੋ।
ਉਹ ਯਾਰ ਮੈਂ ਮੋੜਨ ਨਹੀਂ ਗਿਆ ਸੀ।
ਹੁਣ ਆਪ ਕਿਹਾ? ਤੁਸੀਂ ਆਪ ਕਿਹਾ? ਤੁਸੀਂ ਆਪੇ ਕਿਹਾ, ਤੁਹਾਨੂੰ ਕਿਸੇ ਚੀਫ ਨੇ ਕਿਹਾ?
ਮੈਂ ਇਹ ਗੱਲ ਮੇਰੀ ਸੁਣ,
ਤੁਸੀਂ ਆਪ ਕਿਹਾ, ਤੁਹਾਨੂੰ ਚੀਫ ਨੇ ਕਿਹਾ?
ਕਿੱਥੋਂ ਤੋਂ ਆਰਡਰ ਆਇਆ ਹੋਊਗਾ ਸਰ?
ਮੈਂ ਇਹੀ ਕਿਹਾ, ਮੈਂ ਟਰਾਲੀ ਰੋਕ ਲਓ, ਮੈਂ ਟਰਾਲੀ ਆਊਗੀ।
ਤੁਸੀਂ ਕਿਹਾ।
ਰੋਕਣ ਦਾ ਕੀ ਲੌਜੀਕ ਬਣਦਾ ਤੁਹਾਡਾ?
ਹਾਂ, ਲੰਗਰ ਆਊਗਾ, ਲੰਗਰ ਉਹ ਲੰਗਰ ਆਊਗਾ, ਲੰਗਰ ਆਊਗਾ।
ਕਿਉਂ ਰੋਕੋਗੇ? ਆਊਗੀ ਟਰਾਲੀ, ਸਾਰਾ ਕੁਝ ਆਊਗਾ, ਟਰੱਕ ਆਉਣਗੇ।
ਮੈਂ ਕਿਹਾ ਮੈਂ ਲੰਗਰ ਤਾਂ ਚੱਲ ਕੋਈ ਕੋਈ ਗੱਲ ਕੋਈ ਗੱਲ ਨਹੀਂ, ਫਿਰ ਲੜ ਕਿਉਂ ਰਿਹਾ?
ਨਾ ਨਾ, ਟਰੱਕ ਆਉਣਗੇ, ਟਰਾਲੀ ਵੀ ਆਊਗੀ। ਲੜ ਰਿਹਾ ਤਾਂ ਥੋੜਾ ਦਿਮਾਗ ਖਰਾਬ ਹੋਇਆ ਪਿਆ ਤੇਰਾ।
ਦਿਮਾਗ ਨਹੀਂ ਖਰਾਬ।
ਹੋਇਆ ਹੋਇਆ ਤੇਰਾ ਹੋਇਆ ਹੋਇਆ।
ਕੋਈ ਨਹੀਂ, ਕੋਈ
ਤੂੰ ਬਾਹਰ ਨੂੰ ਡਰਾਈ ਜਾਂਦਾ, ਕਹਿ ਰਿਹਾ ਵੀ ਉੱਧਰ ਦੀ ਆ, ਇੱਧਰ ਦੀ ਆ, ਤੂੰ ਕੌਣ ਹੈ ਕਹਿਣ ਵਾਲਾ?
ਇੱਧਰ ਹੀ ਆ ਜੂਗੀ ਇੱਧਰ।
ਤੇ ਤੂੰ ਕੌਣ ਹੈ ਕਹਿਣ ਵਾਲਾ?
ਹੈਲੋ,
ਤੈਨੂੰ ਕਿਹਾ ਕਿਹਨੇ ਕਰਾਂਗੇ, ਦੱਸ। ਆਪੇ ਦਾ ਆਰਡਰ, ਫਿਰ ਤੇਰੀ ਕੰਪਲੇਂਟ ਕਰਾਂਗੇ। ਨਹੀਂ ਕਹਿ ਵੀ ਕਿਹਨੇ ਦਿੱਤਾ ਆਰਡਰ।
ਮੈਂ ਕਿਹਾ
ਓਐਸਡੀ ਨੇ ਕਿਹਾ? ਓਐਸਡੀ ਨੂੰ ਫੋਨ ਲਾ, ਫੋਨ ਲਾ ਓਐਸਡੀ। ਹੱਥ ਜੇ ਨਾ ਕਰ, ਫੋਨ ਲਾ ਓਐਸਡੀ। ਕਿਹਨੂੰ ਕਰ ਰਿਹਾ?
ਯਾਰ ਇੱਕ ਮਿੰਟ ਗੱਲ ਤੂੰ ਕੀ
ਇੱਕ ਮਿੰਟ ਕੀ ਯਾਰ, ਤੇ ਤੂੰ ਬਾਹਰ ਨੂੰ ਕਿੱਥੋਂ ਮੋੜੀ ਨਾ? ਹਾਂ ਹਾਂ, ਮਾਰੇਗਾ, ਤੈਨੂੰ ਲੱਗ ਜੂ ਪਤਾ, ਤੂੰ ਮਾਰੇਗਾ ਨਾ।
ਕੀ ਮਾਰੇਗਾ ਮੇਰੇ? ਤੂੰ ਮਾਰੇਗਾ? ਮੈਂ ਯਾਰ ਨਾਲ ਕਰਦਾ
ਬੱਜੂ ਗਈ ਤੇਰੇ, ਬੱਜੂ ਗਈ ਜਿਹੜੇ ਤੇਰੇ ਲੱਛਣ ਨੇ।
ਮਾਰ
ਬੱਜੂ ਆ, ਤੈਨੂੰ ਦੱਸ ਤੇਰੇ ਬੱਜੂ ਆ, ਤੇਰੀ ਦੇ ਹੱਥ ਬੰਨਣ ਨੂੰ ਬੱਜੂ ਆ।
ਮੈਂ ਕਿਹੜੀ ਬੋਲ ਰਿਹਾ?
ਨਾ ਨਾ, ਹਾਂ ਹਾਂ, ਦੱਸ ਦੱਸ ਨਾ, ਦੱਸ ਨਾ, ਦੱਸ ਤੂੰ।
ਛੱਡ ਛੱਡ ਛੱਡ
ਮੈਨੂੰ ਪਤਾ ਵੀ ਚਪੇੜੇ ਪੈਣੇ ਨਾ ਹੁਣ ਤੇਰੇ।
ਛੱਡ ਦੇ, ਛੱਡ ਦੇ, ਛੱਡ ਦੇ।
ਨਾ ਨਾ, ਤੈਨੂੰ ਪਤਾ ਵੀ ਤੇਰੇ ਚਪੇੜਾ ਨਹੀਂ ਪੈਣਾ, ਤੈਨੂੰ ਤਾਂ ਪਤਾ।
ਮਾਰ ਤੂੰ ਮਾਰ।